ਪਿਛਲੇ ਬਾਰਾਂ ਸਾਲਾਂ ਤੋਂ ਇਟਲੀ ਦੇ ਵਿੱਚ ਕੰਮ ਕਰ ਰਿਹਾ ਸੀ। ਅੱਠ ਅਪ੍ਰੈਲ ਨੂੰ ਇਟਲੀ ਦੇ ਵਿੱਚ ਕੰਮ ਕਰਦੇ ਸਮੇਂ ਮਸ਼ੀਨ ਹੇਠਾਂ ਦੱਬਣ ਕਰਕੇ ਮੌਤ ਹੋ ਗਈ। ਹਜੇ ਮ੍ਰਿਤਕ ਦੀ ਦੇਹ ਵੀ Batala ਨਹੀਂ ਪਹੁੰਚੀ ਕਿ ਉਸ ਦੇ ਵਿਆਹ ਨੂੰ ਲੈ ਕੇ ਦੋ ਪਰਿਵਾਰਾਂ ਦੇ ਵਿੱਚ ਵਿਵਾਦ ਪੈਂਦਾ ਨਜ਼ਰ ਆ ਰਿਹਾ ਹੈ। Batala ਦੀ ਰਹਿਣ ਵਾਲੀ ਨੇਹਾ ਨਾਮਕ ਲੜਕੀ ਨੇ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਪ੍ਰੈਸ ਵਾਰਤਾ ਕਰਦੇ ਹੋਏ ਲਾਲ ਚੂੜੇ ਵਾਲੇ ਹੱਥਾਂ ਨਾਲ ਮ੍ਰਿਤਕ ਅਰੁਣ ਸ਼ੈਲੀ ਦੀ ਪਤਨੀ ਹੋਣ ਦੇ ਸਬੂਤ ਪੇਸ਼ ਕੀਤੇ ਨੇ। ਉਹ ਚਾਹੁੰਦੀ ਹੈ ਕਿ ਜਦੋਂ ਅਰੁਣ ਦੀ ਮ੍ਰਿਤਕ ਦੇਹ ਇੰਡੀਆ ਵਾਪਸ ਆਵੇ ਤਾਂ ਉਸ ਦੇ ਪਰਿਵਾਰ ਨੂੰ ਇਤਲਾਹ ਦਿੱਤੀ ਜਾਵੇ ਤਾਂ ਜੋ ਉਹ ਅਰੁਣ ਦੀਆਂ ਅੰਤਿਮ ਰਸਮਾਂ ਦੇ ਉੱਪਰ ਸ਼ਰੀਕ ਹੋ ਸਕਣ। ਉਧਰ ਦੂਸਰੇ ਪਾਸੇ ਮ੍ਰਿਤਕ N R I Arun Shaili ਦੇ ਪਿਤਾ ਇੰਦਰਪਾਲ ਸ਼ਰਮਾ ਅਤੇ ਭਰਾ ਭਾਬੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਵਿਆਹ ਦੇ ਬਾਰੇ ਕੁਝ ਵੀ ਪਤਾ ਨਹੀਂ ਹੈ।
ਗੁਆਂਢ ਸਾਡੇ ਮਾਰਕੀਟ ਜਿੱਥੇ ਉਹ ਮੇਰੇ ਨਾਲ, ਮੇਰੇ ਪਾਪਾ ਨੇ ਉਹਨਾਂ ਨੂੰ ਕੰਮ ਖੋਲ੍ਹ ਕੇ ਦਿੱਤਾ ਸੀ, ਉੱਥੇ ਕੰਮ ਵੀ ਕਰਦੇ ਰਹੇ ਆ। ਸਾਰਾ ਕੁਝ ਸਾਰਿਆਂ ਨੂੰ ਪਤਾ ਵਾ, ਉਹਨਾਂ ਦੇ ਹੀ ਗਲੀ ਗੁਆਂਢ ਸਾਰਿਆਂ ਨੂੰ ਸਾਰਾ ਕੁਝ ਪਤਾ ਵਾ। ਪਰ ਇਹ ਹੈ ਕਿ ਹੁਣ ਕੋਈ ਡਰਦਾ ਸਾਹਮਣੇ ਨਹੀਂ ਆਉਂਦਾ ਜਾਂ ਕੋਈ ਵੀ ਕੀ ਰੀਜ਼ਨ ਆ ਮੈਨੂੰ ਨਹੀਂ ਪਤਾ, ਕੋਈ ਕਿਉਂ ਨਹੀਂ ਸਾਹਮਣੇ ਆਉਂਦਾ। ਪਰ ਸੱਚਾਈ ਇਹ ਆ ਕਿ Batala ਕੋਈ ਵੱਡਾ ਸ਼ਹਿਰ ਨਹੀਂ ਆ, ਸਾਰਿਆਂ ਨੂੰ ਸਾਰਾ ਕੁਝ ਪਤਾ ਵਾ। ਅਸੀਂ ਇੱਥੇ ਹੀ ਰਹਿੰਦੇ ਰਹੇ ਆ, ਮੈਰਿਜ ਦੇ ਬ- ਬਾਅਦ ਵੀ ਅਸੀਂ ਇਸੇ ਬਟਾਲੇ 'ਚ ਤੁਰੇ ਫਿਰਦੇ ਰਹੇ ਆ। ਇਹ ਮੇਰੀ ਜਿੱਥੇ ਮੇਰੀ ਸ਼ੌਪ ਆ ਉੱਥੇ ਬ- ਉਹ ਮੇਰੇ ਨਾਲ ਉਹਨਾਂ ਨੂੰ ਬੈਠੇ ਬਹੁਤ ਲੋਕਾਂ ਨੇ ਵੇਖਿਆ ਵਾ, ਕਿਉਂਕਿ ਅਸੀਂ ਘਰ ਤੇ ਰਹੇ ਨਹੀਂ ਰਹੇ ਤੇ ਆਪਣੀ ਸ਼ੌਪ ਤੇ ਹੀ ਆ। ਚਾਹੁੰਦੀ ਇਹ ਆ ਕਿ ਜਦੋਂ ਉਹਨਾਂ ਦੀ ਇੱਕ ਤੇ ਉਹਨਾਂ ਦੀ ਡੈੱਡ ਬੋਡੀ ਆਉਣ ਦੀ ਮੈਨੂੰ ਸੂਚਨਾ ਦਿੱਤੀ ਜਾਵੇ ਵੀ ਕਦੋਂ ਆਉਣੀ ਆ, ਤੇ ਦੂਸਰਾ ਜਦੋਂ ਉਹਨਾਂ ਦੀਆਂ ਡੈ- ਅਹ ਜਿਹੜੀਆਂ ਸਾਡੇ ਪਰਿਵਾਰ ਵੱਲੋਂ ਬਣਦੀਆਂ ਰਸਮਾਂ ਵਾ ਉਹ ਅਸੀਂ ਕਰਨੀਆਂ ਚਾਹੁੰਦੇ ਆ, ਕਿਉਂਕਿ ਉਹਨਾਂ ਦੀਆਂ ਵਿਆਹ ਦੀਆਂ ਰਸਮਾਂ ਜਿਹੜੀਆਂ ਉਹ ਵੀ ਸਾਡੇ ਪਰਿਵਾਰ ਵੱਲੋਂ ਕੀਤੀਆਂ ਗਈਆਂ ਸਾਰੀਆਂ, ਤੇ ਜੇ ਇਹ ਵਾਲਾ ਕੰਮ ਹੋਇਆ ਵਾ ਤੇ ਇਹਦੇ ਵਿੱਚ ਵੀ ਸਾਡੇ ਪਰਿਵਾਰ ਦੀਆਂ ਜਿਹੜੀਆਂ ਰਸਮਾਂ ਬਣਦੀਆਂ ਉਹ ਅਸੀਂ ਕਰਨਾ ਚਾਹੁੰਦੇ ਆ, ਪਰ ਸਾਨੂੰ ਕੋਈ ਸੂਚਨਾ ਨਹੀਂ ਦਿੱਤੀ ਜਾ ਰਹੀ। ਤੇ ਇਹ ਇਸ ਚੀਜ਼ ਦਾ ਕਿ ਇੱਕ ਇੱਕ ਇਹ ਦੂਸਰਾ ਇਹ ਕਿ ਇਹ ਤੇ ਐਲ- ਮੇਰੇ ਤੇ ਕੁਝ ਐਲੀਗੇਸ਼ਨ ਵੀ ਉਹਨਾਂ ਦੀ ਫੈਮਿਲੀ ਵੱਲੋਂ ਲਗਾਏ ਜਾ ਰਹੇ ਆ। ਉਹ ਕਹਿੰਦੇ ਕਿ ਇਹਦੀ ਮੈਰਿਜ ਤੋਂ ਬਾਅਦ ਉਹ ਮੁੰਡਾ ਇੱਥੇ ਹੋ ਗਿਆ, ਜਦ ਕਿ ਮੁੰਡਾ ਮੇਰੇ ਕੋਲ ਇੱਥੇ ਨਹੀਂ ਹੋਇਆ, ਉਹ ਇਟਲੀ ਜਾ ਕੇ ਹੋਇਆ ਵਾ। ਇਹਦੇ ਲਈ ਮੈਂ ਕਿੱਦਾਂ ਜ਼ਿੰਮੇਵਾਰ ਹੋ ਸਕਦੀ ਹਾਂ? ਮੇਰੀ ਅਰੇਂਜ ਮੈਰਿਜ ਹੀ, ਇਹਨਾਂ ਦੀ ਫੈਮਿਲੀ ਵੱਲੋਂ ਹੀ ਇਹ ਰਿਸ਼ਤਾ ਕੀਤਾ ਗਿਆ ਸੀ। ਅਸੀਂ ਇਹਨਾਂ ਦਾ ਘਰ ਅੱਜ ਤੱਕ ਵੀ ਨਹੀਂ ਵੇਖਿਆ, ਕਿਉਂਕਿ ਇਹ ਮੰਦਿਰ ਵਿੱਚ ਇਹਨੇ- ਇਹਨਾਂ ਦਾ ਜਿਹੜਾ ਹੈਗਾ ਪੰਡਿਤ ਜੀ ਨੇ ਰਿਸ਼ਤਾ ਕਰਵਾਇਆ ਸੀ। ਮੰਡ- ਮੰਦਿਰ ਵਿੱਚ ਬੈਠਿਆਂ ਡੈਡੀ ਜੀ ਨੇ ਇਹਨਾਂ ਨੂੰ ਵੇਖਿਆ ਸੀ ਤੇ ਡੈਡੀ ਨੇ ਕਿਹਾ ਸੀ ਕਿ ਪੁੱਤ ਤੁਸੀਂ ਆਪਣੀ ਫੈਮਿਲੀ ਨੂੰ ਲੈ ਕੇ ਸ਼ੌਪ ਤੇ ਆ ਜਾਓ, ਕਿਉਂਕਿ ਮੇਰੀ ਬੇਟੀ ਮੇਰੇ ਨਾਲ ਸ਼ੌਪ ਤੇ ਹੀ ਬੈਠਦੀ ਆ, ਇਸ ਕਰਕੇ ਤੁਸੀਂ ਆ ਜਾਓ, ਜੇ ਤੁਹਾਨੂੰ ਪਸੰਦ ਹੋਵੇ ਤੇ ਠੀਕ ਆ, ਨਹੀਂ ਤੇ ਕੋਈ ਗੱਲ ਨਹੀਂ। ਤੇ ਉਹਦਾ ਵਾਰੀ ਇੱਕ ਜਦੋਂ ਪਹਿਲੀ ਵਾਰੀ ਆਏ ਆ ਉਦੋਂ ਮੇਰੇ ਹਸਬੈਂਡ, ਇਹਨਾਂ ਦੇ ਫਾਦਰ ਸਾਹਿਬ, ਇਹਨਾਂ ਦੀ ਵੱਡੀ ਭਰਜਾਈ ਜਿਹੜੀ ਇੰਟਰਵਿਊ ਦੇ ਵਿੱਚ ਬੋਲਣ ਡੇ ਆ ਉਹ ਨੇ, ਉਹਨਾਂ ਦੀ ਇੱਕ ਨੂੰਹ ਸੀ। ਜਦੋਂ ਪਹਿਲੀ ਵਾਰੀ ਆਏ ਆ ਉਹਨਾਂ ਨੇ ਕਿਹਾ ਸੀ ਕਿ ਅਸੀਂ ਸੋਚ ਕੇ ਦੱਸਾਂਗੇ, ਫਿਰ ਇਹ ਚਲੇ ਗਏ ਆ। ਉਦੋਂ ਮੇਰਾ ਰੋਕਾ ਨਹੀਂ ਹੋਇਆ। ਉਸ ਤੋਂ ਬਾਅਦ ਇਹਨਾਂ ਦੀ ਇੱਕ ਭਰਜਾਈ ਆ, ਜੇ ਭਰਾ ਭਰਜਾਈ ਆ ਜਿਹੜੇ ਅਹ, ਉੱਥੇ ਧਿਆਨਪੁਰ ਰਹਿੰਦੇ ਆ।
ਜੀਤਪਾਲ ਅਸੀਂ ਜਾਣਦੇ ਨਹੀਂ ਵਿਆਹ ਤੋਂ ਕੋਈ ਅਸੀਂ ਨਹੀਂ ਕੋਈ ਵੀ ਇੱਧਰੋਂ ਗਿਆ। ਸਾਡੇ ਘਰ ਚੋਂ ਕਿਸੇ ਨੂੰ ਪਤਾ, ਕਿਸੇ ਨੂੰ ਵੀ ਨਹੀਂ ਪਤਾ ਵੀ ਵਿਆਹ ਹੋਇਆ ਜਾਂ ਨਹੀਂ ਹੋਇਆ। ਉਹ ਆਪਣੇ ਤੌਰ ਤੇ ਜੋ ਮਰਜ਼ੀ ਬਣਾ ਲੈਣ, ਮੈਂ ਨਹੀਂ ਗਿਆ, ਨਾ ਸਾਡੇ ਪਰਿਵਾਰ ਚੋਂ ਕੋਈ ਨਹੀਂ ਗਿਆ। ਸਾਨੂੰ ਪਤਾ ਹੀ ਨਹੀਂ ਵਿਆਹ ਕਦੋਂ ਹੋਇਆ, ਕਦੋਂ ਨਹੀਂ ਹੋਇਆ, ਕਿੱਥੇ ਹੋਇਆ। ਹਾਂ, ਸਾਨੂੰ ਨਹੀਂ ਪਤਾ ਇਸ ਬਾਰੇ, ਸਾਨੂੰ ਨਹੀਂ ਕੋਈ ਪਤਾ ਲੱਗਾ ਵਿਆਹ ਦਾ।
ਵਿਆਹ ਬਾਰੇ ਕੋਈ ਜਾਣਕਾਰੀ ਨਹੀਂ।
ਹੁਣ ਮੈਂ ਮੈਂ ਤੁਹਾਨੂੰ ਦੱਸਣਾ, ਮੈਂ ਤੇ ਤਿੰਨ ਵਾਰੀ ਮੇਰੇ ਨਾਲ ਰੁਕੇ ਉੱਥੇ ਗਏ ਸੀ, ਪਰ ਉਹ ਕੋਈ ਗੱਲਬਾਤ ਨਹੀਂ ਹੋਈ ਸਾਡੀ, ਕੁਛ ਨਹੀਂ ਕਹਿ ਕੇ ਆਏ ਆ ਕੋਈ ਵੇਖਾਂਗੇ ਸਭ ਬਿਲਕੁਲ ਝੂਠ। ਸਾਨੂੰ ਨਹੀਂ ਪਤਾ ਕਿ ਕਦੋਂ ਵਿਆਹ ਕੀਤਾ, ਕਦੋਂ ਨਹੀਂ ਕੀਤਾ। ਇਹ ਉਹ ਤੇ ਉਹਦਾ ਪਿਓ ਜਾਣੇ ਤੇ ਉਹ ਜਾਣੇ। ਉਹ ਬ- ਸਭ ਤੋਂ ਵੱਡਾ ਜਾਦੂਗਰ ਆ। ਉਹਦੇ ਉਹਦੇ ਮੁੰਡੇ ਦੇ ਉੱਤੇ ਕੋਈ ਧੂੜਿਆ, ਕੀ ਕੀਤਾ, ਕੀ ਖਵਾਇਆ, ਕੀ ਨਹੀਂ ਖਵਾਇਆ, ਸਾਨੂੰ ਸਾਨੂੰ ਨਹੀਂ ਪਤਾ। ਲੇਕਿਨ ਉਹਦੇ ਦਿਮਾਗ 'ਚ ਕੁਛ ਨਹੀਂ ਰਹਿਣ ਦਿੱਤਾ, ਇੱਕਦਮ ਦਿਮਾਗ ਉਹਦਾ ਫਰੈਸ਼ ਕਰਤਾ ਵੀ ਇਹ ਮੈਂ ਕੀ ਕਰਨ ਡਿਆ ਤੇ ਕੀ ਨਹੀਂ ਕਰਨ ਡਿਆ। ਸਾਨੂੰ ਜੇ ਪਤਾ ਹੁੰਦਾ ਤਾਂ ਅਸੀਂ ਜਾਈਏ ਨਾ ਕਿਤੇ ਵਿਆਹ ਤੇ। ਸਾਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਕੋਈ ਨਹੀਂ ਕਿ ਇਹਦਾ ਵਿਆਹ ਹੋਣਾ ਕਿ ਨਹੀਂ ਹੋਣਾ। ਸਾਨੂੰ ਨਹੀਂ ਪਤਾ ਉਹਦਾ ਘਰ ਵਾਲਾ ਹੈਗਾ ਕਿ ਨਹੀਂ ਘਰ ਵਾਲਾ, ਲੇਕਿਨ ਸਾਡਾ ਮੁੰਡਾ ਵਾ, ਸਾਨੂੰ ਮਿਲਣੀ ਚਾਹੀਦੀ ਜਿਹੜਾ।